ਸਰਵਾਈਕਲ ਦੀ ਪ੍ਰੋਬਲਮ ਜਾਂ ਗਰਦਨ ਦੇ ਵਿੱਚ ਦਰਦ ਰਹਿੰਦਾ ਹੈ, ਉਸ ਦੇ ਲਈ ਐਕਸਰਸਾਈਜ਼ ਦੱਸਾਂਗੇ ਜਿਹੜੀਆਂ ਤੁਸੀਂ ਘਰ ਦੇ ਵਿੱਚ ਕਰਕੇ ਆਪਣੀ ਇਸ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ। ਸਰਵਾਈਕਲ ਦੀ ਪ੍ਰੋਬਲਮ ਬਹੁਤ ਹੀ ਕਾਮਨ ਪ੍ਰੋਬਲਮ ਹੋ ਚੁੱਕੀ ਹੈ। ਇਹ ਸਾਡੀ ਕਿਸੇ ਇੰਜਰੀ ਹੋਣ ਕਰਕੇ ਵੀ ਹੋ ਸਕਦੀ ਹੈ। ਜ਼ਿਆਦਾਤਰ ਪ੍ਰੋਬਲਮ ਇਹ ਆਉਂਦੀ ਹੈ ਕਿ ਸਾਡੇ ਗਲਤ ਪੋਸਚਰ ਕਰਕੇ, ਜਾਂ ਜ਼ਿਆਦਾਤਰ ਆਪਾਂ ਕੀ ਕਰਦੇ ਆ, ਲੰਮਾ ਸਮਾਂ ਇੱਕ ਸਿਟਿੰਗ 'ਚ ਰਹਿੰਦੇ ਆ, ਆਫਿਸ ਵਰਕ ਰਹਿੰਦਾ ਜਾਂ ਸਟੂਡੈਂਟ ਆ, ਸਟੱਡੀ ਕਰਦੇ ਆ, ਲੰਮਾ ਸਮਾਂ ਨੀਵੀਂ ਪਾਉਣ ਦੇ ਨਾਲ ਆਪਣੀ ਜੋ ਸਪਾਈਨ ਦਾ ਪੋਸਚਰ ਹੈ ਉਹ ਗਲਤ ਹੋ ਜਾਂਦਾ ਹੈਗਾ। ਗਲਤ ਪੋਸਚਰ ਹੋਣ ਦੇ ਨਾਲ ਉੱਥੇ ਕੀ ਹੁੰਦਾ ਹੈਗਾ, ਜੋ ਆਪਣੇ ਵਰਟੀਬਰਾ ਮਣਕੇ ਆ ਉਹਨਾਂ ਦੇ ਵਿੱਚ ਸਪੇਸ ਘਟਣ ਲੱਗ ਜਾਂਦੀ ਆ। ਉੱਥੋਂ ਜੋ ਨਰਵਸ ਹੁੰਦੀਆਂ, ਨਰਵ ਨਿਕਲਦੀਆਂ, ਉਹਨਾਂ ਨਰਵਸ ਤੇ ਦਬਾਅ ਪੈਣਾ ਸ਼ੁਰੂ ਹੋ ਜਾਂਦਾ, ਪ੍ਰੈਸ਼ਰ ਪੈਂਦਾ ਹੈਗਾ, ਜਿਸ ਦੇ ਨਾਲ ਹੈ ਨਾੜਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਘੱਟ ਹੋ ਜਾਂਦੀ ਹੈ, ਆਪਣੀ ਗਰਦਨ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ, ਜਕੜਨ ਰਹਿੰਦੀ ਹੈ, ਬਾਂਹ ਦੇ ਵਿੱਚ ਵੀ ਦਰਦ ਹੋ ਸਕਦਾ, ਹੱਥਾਂ ਦੇ ਵਿੱਚ ਵੀ ਸੁੰਨਾਪਣ ਆ ਸਕਦਾ, ਇਸ ਦੇ ਨਾਲ ਤੁਹਾਨੂੰ ਚੱਕਰ ਵੀ ਆ ਸਕਦੇ ਆ। ਬਹੁਤ ਸਾਰੇ ਪੇਸ਼ੈਂਟ ਕੀ ਕਰਦੇ ਆ, ਮੈਡੀਸਿਨਸ ਖਾਂਦੇ ਆ, ਡੇਲੀ ਪੇਨ ਕਿਲਰਸ ਖਾਂਦੇ ਆ, ਬਟ ਉਹਨਾਂ ਦੀ ਪ੍ਰੋਬਲਮ ਹੈ ਘਟਣ ਦੀ ਬਜਾਏ ਹੈ ਹੋਰ ਵੱਧਦੀ ਜਾਂਦੀ ਹੈ, ਜਿਸ ਦੇ ਨਾਲ ਪ੍ਰੋਬਲਮ ਆ ਉਹਨਾਂ ਦੀ ਕਿਉਰ ਨਹੀਂ ਹੋ ਪਾਉਂਦੀ। ਇਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਇਸ ਦਾ ਸਹੀ ਟ੍ਰੀਟਮੈਂਟ ਲਓ। ਤਾਂ ਇਸ ਦੇ ਲਈ ਤੁਹਾਨੂੰ ਐਕਸਰਸਾਈਜ਼ ਦੱਸਾਂਗੇ ਜਿਹੜੀਆਂ ਤੁਸੀਂ ਬਹੁਤ ਹੀ ਆਰਾਮ ਨਾਲ ਘਰ ਦੇ ਵਿੱਚ ਕਰਕੇ ਆਪਣੀ ਇਸ ਪ੍ਰੋਬਲਮ ਨੂੰ ਘੱਟ ਕਰ ਸਕਦੇ ਹੋ। ਸਾਰਿਆਂ ਤੋਂ ਪਹਿਲਾਂ ਤਾਂ ਅਸੀਂ ਤੁਹਾਨੂੰ ਸਟ੍ਰੈਚਿੰਗ ਦੱਸਾਂਗੇ ਗਰਦਨ ਦੇ ਲਈ। ਤੁਸੀਂ ਆਪਣੇ ਇੱਕ ਹੱਥ ਦੇ ਨਾਲ ਗਰਦਨ ਨੂੰ ਇਦਾਂ ਇਸ ਪੋਜੀਸ਼ਨ ਦੇ ਵਿੱਚ ਰੱਖਣਾ, ਇਦਾਂ ਤੁਸੀਂ 10 ਸੈਕਿੰਡ ਹੋਲਡ ਰੱਖਣਾ, ਫਿਰ ਤੁਸੀਂ ਸੈਕਿੰਡ ਟਾਈਮ ਦੂਸਰੇ ਹੱਥ ਦੇ ਨਾਲ ਗਰਦਨ ਨੂੰ ਦੂਸਰੀ ਸਾਈਡ ਸਟ੍ਰੈਚ ਕਰਕੇ ਰੱਖਣਾ। ਇਦਾਂ ਵੀ ਫਿਰ ਤੁਸੀਂ 10 ਸੈਕਿੰਡ ਲਈ ਹੋਲਡ ਰੱਖਣਾ। ਇਹਦੀਆਂ ਤੁਸੀਂ 10 ਰੈਪੀਟੀਸ਼ਨ ਕਰਨੀ ਆ। ਇਹ ਐਕਸਰਸਾਈਜ਼ ਕਰਨ ਦੇ ਨਾਲ ਤੁਹਾਡੀਆਂ ਜੋ ਨਰਵਸ ਆ ਇੱਥੇ ਜੋ ਸਟ੍ਰੈਚ ਪਿਆ, ਸਟਿਫਨੈਸ ਹੋ ਰਹੀ ਆ ਨਾੜਾਂ ਦੀ, ਉਹਨਾਂ ਦੇ ਵਿੱਚ ਜਕੜਨ ਘਟਣਾ ਸਟਾਰਟ ਹੋ ਜਾਊਗੀ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਆਪਣੀ ਗਰਦਨ ਦੀ ਮੂਵਮੈਂਟ ਕਰਨੀ ਆ। ਇਹ ਵੀ ਸਟ੍ਰੈਚਿੰਗ ਐਕਸਰਸਾਈਜ਼ ਆ। ਗਰਦਨ ਨੂੰ ਤੁਸੀਂ ਇੱਕ ਸਾਈਡ ਰੋਟੇਟ ਕਰਨਾ, ਇਦਾਂ ਤੁਸੀਂ 10 ਸੈਕਿੰਡ ਹੋਲਡ ਰੱਖਣਾ, ਫਿਰ ਤੁਸੀਂ ਗਰਦਨ ਨੂੰ ਸੈਂਟਰ 'ਚ ਲੈ ਕੇ ਆਉਣਾਗਾ, ਫਿਰ ਤੁਸੀਂ ਗਰਦਨ ਨੂੰ ਦੂਸਰੀ ਸਾਈਡ ਰੋਟੇਟ ਕਰਨਾ। ਇਸ ਦੇ ਨਾਲ ਵੀ ਤੁਹਾਡੀ ਜੋ ਨਰਵਸ ਆ ਉਹ ਸਟ੍ਰੈਚ ਹੋਣਗੀਆਂ, ਮਸਲ ਸਟ੍ਰੈਚ ਹੋਣਗੇ, ਜਿਸ ਦੇ ਨਾਲ ਉਹ ਮਸਲ ਮਜ਼ਬੂਤ ਹੋਣਗੇ ਤੇ ਤੁਹਾਡੀ ਜੋ ਸਟਿਫਨੈਸ ਆ, ਜਕੜਨ ਆ, ਉਹ ਘਟਣਾ ਸਟਾਰਟ ਹੋ ਜਾਊਗੀ। ਇਸ ਦੀਆਂ ਵੀ ਤੁਸੀਂ 10 ਤੋਂ 15 ਰੈਪੀਟੀਸ਼ਨ ਕਰਨੀ ਹੈਗੀਆਂ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਇਸ ਸਾਈਡ ਪੋਜੀਸ਼ਨ ਦੇ ਵਿੱਚ ਸਟ੍ਰੈਚਿੰਗ ਕੀਤੀ ਸੀ, ਹੁਣ ਤੁਸੀਂ ਅਪ ਡਾਊਨ ਸਟ੍ਰੈਚਿੰਗ ਕਰਨੀ ਆ। ਆਪਣੀ ਗਰਦਨ ਨੂੰ ਇਦਾਂ ਨੀਚੇ ਸਟ੍ਰੈਚ ਕਰਕੇ ਰੱਖਣਾ, 10 ਸੈਕਿੰਡ ਹੋਲਡ, ਫਿਰ ਤੁਸੀਂ ਸੈਂਟਰ 'ਚ ਰੱਖਣਾ, ਫਿਰ ਇਦਾਂ ਪਿੱਛੇ ਨੂੰ ਸਟ੍ਰੈਚ ਕਰਨਾ। ਇਦਾਂ ਤੁਸੀਂ 10 ਸੈਕਿੰਡ ਹੋਲਡ ਰੱਖਣਾਗਾ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਆਪਣੇ ਦੋਨੇ ਬਾਹਾਂ ਨੂੰ ਆਪਣੇ ਸ਼ੋਲਡਰ ਉੱਪਰ ਇਸ ਪੋਜੀਸ਼ਨ 'ਚ ਰੱਖਣਾ, ਫਿਰ ਤੁਸੀਂ ਇਦਾਂ ਉਸਦੀ ਰੋਟੇਸ਼ਨ ਕਰਨੀ ਆ ਕਲੌਕਵਾਈਜ਼। ਇਸ ਦੀਆਂ ਤੁਸੀਂ 10 ਰੈਪੀਟੀਸ਼ਨ ਕਰਨੀ ਆ ਤੇ ਨੈਕਸਟ ਫਿਰ ਤੁਸੀਂ ਐਂਟੀ ਕਲੌਕਵਾਈਜ਼, ਯਾਨੀ ਕਿ ਬਾਹਰ ਨੂੰ ਰੋਟੇਸ਼ਨ ਕਰਨੀ ਆ ਆਪਣੇ ਸ਼ੋਲਡਰ ਦੀ। ਇਹ ਐਕਸਰਸਾਈਜ਼ ਤੁਸੀਂ 10 ਤੋਂ 15 ਰੈਪੀਟੀਸ਼ਨ ਕਰਨੀ ਆ। ਇਹ ਐਕਸਰਸਾਈਜ਼ ਕਰਨ ਦੇ ਨਾਲ ਜੋ ਤੁਹਾਡੇ ਸ਼ੋਲਡਰ ਮਸਲ ਆ ਉਹ ਰਿਲੈਕਸ ਹੋ ਜਾਣਗੇ, ਜਿਸ ਦੇ ਨਾਲ ਤੁਹਾਡੀ ਪੇਨ ਆ ਉਹ ਘਟਣਾ ਸਟਾਰਟ ਹੋ ਜਾਊਗੀ। ਨੈਕਸਟ ਤੁਸੀਂ ਕਰਨਾ ਕੁਝ ਨਹੀਂ ਹੈ, ਸਿਰਫ ਲੇਟਣਾ ਗਾ। ਇਸ ਦੇ ਨਾਲ ਤੁਹਾਨੂੰ ਬਹੁਤ ਰਿਲੀਫ ਮਿਲੂਗਾ। ਇਦਾਂ ਤੁਸੀਂ ਇੱਕ ਪੋਜੀਸ਼ਨ ਦੇ ਵਿੱਚ ਆਪਣੇ ਬੈੱਡ ਦੇ ਕਾਰਨਰ ਦੇ ਉੱਪਰ ਲੇਟਣਾ ਗਾ। ਜੋ ਤੁਹਾਡੀ ਗਰਦਨ ਆ, ਉਸ ਦਾ ਬਿਲਕੁਲ ਤੁਹਾਡਾ ਐਜ ਹੋਣਾ ਚਾਹੀਦਾ, ਯਾਨੀ ਕਿ ਬੈੱਡ ਦਾ ਬਿਲਕੁਲ ਕਾਰਨਰ ਹੋਣਾ ਚਾਹੀਦਾ। ਇਦਾਂ ਤੁਸੀਂ ਆਪਣੀ ਗਰਦਨ ਨੂੰ ਇਸ ਪੋਜੀਸ਼ਨ ਵਿੱਚ ਰੱਖਣਾ। ਫਿਰ ਤੁਸੀਂ ਇਹ 5 ਮਿੰਟ ਦੇ ਲਈ ਤੁਸੀਂ ਇਦਾਂ ਲੇਟਣਾ। ਇਸ ਦੇ ਨਾਲ ਕੀ ਹੋਊਗਾ? ਜੋ ਤੁਹਾਡੀ ਬਲੱਡ ਸਰਕੂਲੇਸ਼ਨ ਆ, ਇੰਪਰੂਵ ਹੋਊਗੀ, ਜਿਸ ਦੇ ਨਾਲ ਤੁਹਾਡੀਆਂ ਨਰਵਜ਼ ਆ ਸਟਰੋਂਗ ਹੋਣਗੀਆਂ। ਬਲੱਡ ਸਰਕੂਲੇਸ਼ਨ ਇੰਪਰੂਵ ਹੋਣ ਦੇ ਨਾਲ ਤੁਹਾਡਾ ਪੇਨ ਆ ਘਟਣਾ ਸਟਾਰਟ ਹੋ ਜਾਊਗਾ। ਜੋ ਤੁਹਾਡੀ ਸਪਾਈਨ ਤੇ ਸਟ੍ਰੈਸ ਪੈ ਰਿਹਾ, ਉਸ ਨੂੰ ਰਿਲੈਕਸ ਹੋਊਗਾ, ਰਿਲੀਫ ਮਿਲੂਗਾ। ਇਹ ਐਕਸਰਸਾਈਜ਼ ਤੁਸੀਂ ਦਿਨ ਦੇ ਵਿੱਚ ਦੋ ਵਾਰ ਕਰ ਸਕਦੇ ਹੋ। ਐਕਸਰਸਾਈਜ਼ ਕਰਨ ਦੇ ਨਾਲ ਤੁਹਾਡੀ ਸਰਵਾਈਕਲ ਦਰਦ, ਸਰਵਾਈਕਲ ਪੇਨ ਹੈ ਘਟਣਾ ਸਟਾਰਟ ਹੋ ਜਾਊਗੀ। ਹੁਣ ਜੇ ਕਿਸੇ ਨੂੰ ਬਹੁਤ ਜ਼ਿਆਦਾ ਦਿੱਕਤ ਰਹਿ ਰਹੀ ਹੈ, ਬਹੁਤ ਜ਼ਿਆਦਾ ਗਰਦਨ ਦਰਦ ਆ, ਚੱਕਰ ਆਉਂਦੇ ਆ ਜਾਂ ਬਾਹਾਂ ਦੇ ਵਿੱਚ ਸੁੰਨਪਣਾ, ਮੋਢੇ 'ਤੇ ਦਰਦ ਆ, ਜਕੜਨ ਜ਼ਿਆਦਾ ਹੈਗੀ, ਤੁਸੀਂ ਸੁਖਮਨੀ ਬੋਨ ਐਂਡ ਨਿਊਰੋ ਕੇਅਰ ਮੋਗਾ ਵਿਖੇ ਆ ਕੇ ਆਪਣਾ ਟ੍ਰੀਟਮੈਂਟ ਵੀ ਲੈ ਸਕਦੇ ਆ। ਇਹ ਟਰੀਟਮੈਂਟ ਨਿਊਰੋ ਨੈਚੁਰੋਥੈਰੇਪੀ ਨਾਲ ਕੀਤਾ ਜਾਂਦਾ ਹੈ, ਜਿਸ ਵਿੱਚ ਕੋਈ ਦਵਾਈਆਂ ਨਹੀਂ, ਕੋਈ ਪੇਨ ਕਿਲਰਸ ਨਹੀਂ, ਕੋਈ ਸਾਈਡ ਇਫੈਕਟ ਨਹੀਂ। ਇਸ ਦੇ ਲਈ ਤੁਸੀਂ ਸਾਡੇ ਨੀਚੇ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ।